हे अम्रोपति व्हाट्सअप दस हजर मिशा और आज हम करने वाले हैं क्लास टेन के लिए अगेतर पिछहतर पंजाबी का एक ऐसा टॉपिक जिसमें बच्चे करके तो आते हैं पर नंबर नहीं आते हैं तो क्योंकि वो ऐसे वर्ड यूज़ करते हैं जो टीचर को अच्छे नहीं लगते हैं मतलब वो वर्ड्स ऑथेंटिक नहीं होते और कैसे ऑथेंटिक वर्ड्स देखें उसके लिए आपको प्रैक्टिस या फिर आपको एग्जाम्पल्स पढ़ने ही पड़ेंगी तो आज की वीडियो में हम एग्ज़ाम्पल्स पढ़ेंगे और कुछ प्रैक्टिस देखेंगे सो चलो शुरू करते हैं आज के वीडियो के साथ अगेतर पिछेतर क्लास टेन के लिए टॉपिक है चाहे फ्रेम नहीं किया तो कर देना चलो शुरू करते हैं इमेज थोड़ी क्रॉप कर लेते हैं ताकि प्रॉब्लम ना हो चले सबसे पहले हमारे पास आता है क्या अब पंजाबी मोड ऑन कर लेती हूँ ठीक है सबसे तो पहले हाटे को है कि उप ਉਪਧੁ ਕੀ ਬਣ ਸਕਦੇ ਨੇ ਅਗੇਤਰ ਬਣਾਉਣੇ ਨੇ ਇਹ ਸਾਰੇ ਅਗੇਤਰ ਨੇ ਤੇ ਲਾਲ ਤੇ ਜਿਹੜੇ ਹਰੇ ਨੇ ਉਹ ਤੁਹਾਡੇ ਪਿਛੇਤਰ ਵਾਲੇ ਨੇ ਠੀਕ ਹੈ ਅਗੇਤਰ ਹੈ ਪਹਿਲਾ ਉਪ ਉਪਧੁ ਕੀ ਬਣਾਉਗੇ ਉਪਰਾਜਪਾਲ ਤੇ ਉਪਮੰਡਲ ਉਪਮੰਡਲ ਕਿਹਨਾਂ ਸੋਲਰ ਸਸਤ ਮਤਲਬ ਨਹੀਂ ਬਤਾਉਂਗੀ ਕਿਉਂਕਿ ਮੈਂ ਇੰਨੇ ਸਾਰੇ ਸ਼ਬਦ ਲਿਖੇ ਨੇ ਕਿ ਤੁਸੀਂ ਪੜ ਕੇ ਹੀ ਬਸ ਸਾਡੇ ਫੁੱਲ ਨੰਬਰ ਆ ਜਾਂਦੇ ਕਿਉਂਕਿ ਇੰਨੇ ਸਾਰੇ ਸ਼ਬਦ ਜਿੰਨਾ ਤੁਸੀਂ ਲਾਵਾ ਢਾਲਣਗੇ ਕੀ ਹਨਾ ਆ ਬਾਈ ਦਾ ਵੀ ਸਕਦੇ ਆ ਪਰ ਹਾਂ ਬਹੁਤ ਆਜਾ ਐਗਜ਼ਾਮਪਲਸ ਹੈ ਹੋ ਸਕਦੇ ਨੇ ਨਾ ਚਾਹੀਏ हो गई सकता है लगता है इतना चाहिए आएगा बाकी देख लेंगे ठीक है उप उप तो की है उपमंडल उपराजपाल अप अप तो अपकीरत अपमान सर्व तो सर्वशक्तिमान सर्व सिक्ख्या ठीक है तो ये दो बनाने हैं बस ठीक है अति अति तो आता अत्यंत अति बल कम कम जात कम दिल कमजोर बद शकल बद अकल पर तो पार तो बना दो पारदर्शी पारोपकार और तो बना दो औगुण औगत तो बना दो सर्व सरस सफल कुछ भी बना सकते हो उस दो बात आटे को सू, सू तो बना सकते हो सुगंध सुगंध मतलब खुशबू और सुचा उस दो है एग्जाम्पल जो है दिस इज योर होमवर्क होमवर्क करना है ठीक है ठीक है अरे एक जहा बड़ी प्रॉब्लम होंगी अच्छा दूसरा वाले निकालना भूलगी मैं पहले सेव करती इसलिए अगला ਸਹੀ ਸਹੀ ਤੋਂ ਆਏਗਾ ਸਹੀ ਪਾਠੀ ਸਹੀ ਯੋਗੀ ਸੇ ਪਾਠੀ ਦਾ ਸਾਥ ਪੜਨ ਵਾਲਾ ਠੀਕ ਹੈ ਮਤਲਬ ਸਾਥ ਰਹਿਣ ਵਾਲਾ ਸੇ ਪਾਠੀ ਉਸ ਦੇ ਬਾਅਦ ਆਉਂਦਾ ਹੈ ਸ਼ਹਾ ਸ਼ਾਤ ਉਹਦੇ ਸ਼ਹਾਗਤ ਸ਼ਾਸਵਾਰ ਉਹਦੇ ਬਾਅਦ ਆਉਂਦਾ ਸ਼ਾ ਮਤਲਬ ਉੱਚੇ ਲੋਕ ਜਿਹੜੇ ਹੁੰਦੇ ਨੇ ਉਹਨਾਂ ਲਈ ਕੂ ਤੋਂ ਹੀ ਕੂ ਸੰਗ ਕੁਪੁੱਤਰ ਕਾ ਤੋਂ ਕਰੂਪ ਕਪੁੱਤਰ ਗੁਰ ਤੋਂ ਗੁਰ ਉਪਦੇਸ਼ ਗੁਰ ਗੁਰਦੁਆਰਾ ਜਨ ਤੋਂ ਜਨ ਜਨ ਤੋਂ ਸੀ ਬਣਾ ਸਕਦੇ ਜਨਰਸ ਜਨ ਸੰਖਿਆ ਮਤਲਬ ਪੋਪੂਲੇਸ਼ਨ ਉਹਦੇ ਬਾਅਦ ਹੈ ਨੀ ਗੁਣ ਔਰ ਨਹੀਂ ਤੋਂ ਮਤਲਬ ਨੀ ਗੁਣ ਬਣ ਗਿਆ ਫਿਰ ਨੀ ਰੋਗ ਬਣ ਗਿਆ ਨੀ ਡਰ ਬਣ ਗਿਆ ਨੀ ਰਲ ਮਤਲਬ ਜੋ ਡਰਦਾ ਨਹੀਂ ਨੀ ਰੋਗ ਮਤਲਬ ਜਿਹਨੂੰ ਕੋਈ ਰੋਗ ਨਾ ਹੋਵੇ ਠੀਕ ਹੈ ਪਰ ਤੋਂ ਬਣ ਗਿਆ ਪ੍ਰਮੁਖ प्रबल ਬਾਤ ਬਣ ਗਿਆ ਬਾ ਇੱਜ਼ਤ ਬਾ ਉਕਾਰ ਬੇਦ ਬਣ ਗਿਆ ਬੇਮੁਖ ਬੇ ਕਸੂਰ ਬੇ ਪਰਵਾਹ ਉਹਦੇ ਬਾਅਦ ਸਾਡੇ ਕੋਲ ਦਾ ਮੰਦ ਮੰਦ ਸ਼ਕਲ ਮੰਦ ਅਕਲ ਮੰਦ ਹਾਲੀ ਮਨ ਮਨਤ ਬਣ ਗਿਆ ਮਨਮੋਹ ਮਨਮੋਹਕ ਉਹਦੇ ਬਾਅਦ ਬਣ ਗਿਆ ਮਨਮੋਜੀ ਮਤਲਬ ਆਪਣੀ ਮਰਜ਼ੀ ਕਰਨ ਵਾਲਾ ਲਾਤ ਬਨ ਗਿਆ ਲਾਵਾਰਿਸ ਲਾਪਰਵਾਹ ਹੁਣ ਚੱਲਦੇ ਆਪਾਂ ਇਹ ਸਾਰੇ ਸੀਗੇ ਅਗੇਤਰ ਹੁਣ ਅਸੀਂ ਕਰਾਂਗੇ ਪਿਛੇਤਰ ਨੋਟਸ ਦੀ ਬਿਲਕੁਲ ਚਿੰਤਾ ਨਹੀਂ ਨਾ ਨਹੀਂ ਨੋਟਸਾਂ ਨੂੰ پتہ ਕਿੱਥੇ ਮਿਲਣਗੇ ਕਮਿਊਨਿਟੀ ਪੋਸਟ 'ਚ ਠੀਕ ਹੈ ਔਰ ਮੈਂ ਹਮੇਸ਼ਾ ਕਹਿੰਨੀ ਆ ਕਿ ਆਪਣਾ ਰਿਵਿਊ ਜ਼ਰੂਰ ਜ਼ਰੂਰ ਡਾਲਿਆ ਕਰੋ ਬਿਕਾਜ਼ ਚੰਗਾ ਲੱਗਦਾ ਹੈ ਠੀਕ ਹੈ ਚਲੋ ਹੁਣ ਦੇਖਦੇ ਆ ਆ ਵਾਲੇ ਇਹ ਥੋੜੀ ਕਲੀਅਰ ਇਮੇਜ ਵੀ ਮੈਂ ਰੱਖੀ ਹੈ ਇੱਕ ਅ ਇਹਦੀ ਬਾਤ ਦੀ ਸੱਚ ਇੱਥੋਂ ਹੀ ਲੈਣੇ ਆ ਠੀਕ ਹੈ चलो हाँ जी पहला है आऊ आऊ तो हूँ की बनेगा आऊ तु पिछे लगा ठीक है अगर तुम कुछ बनाओ की बनेगा आऊ तो बन सकता है कमा वाला कमाऊ नचाण वाला नचाऊ ठीक है ईन तो नमकीन रंगीन कोई और सारा बना सकते बहुत सारे बनते हैं ठीक है हीन मतलब कि जो चीज़ ना हो जैसे रंगहीन रंग ना हो गुणहीन गुण ना हो आला, मतलब पाठशाला गौशाला ठीक है नाटशाला जैसे नाट नाटक होंगे नाटशाला और बड़े सारे बंद तुम बना सकते हो ठीक है अगला है एक एक तो तुम्हें होमवर्क है तो, एक तो करोगे एक तोा होमवर्क रहेगा उस तो बाद अगला है कार कार तो की बनेगा कार आ, कार तो बना सकते हो कथाकार कलाकार

ਸ਼ਰਮੀਲਾ ਇਹ ਈਲ ਹੈ ਕਿ ਈਲਾ ਹੈ ਇੱਥੇ ਸ਼ਰਮੀਲਾ ਗਲਤ ਹੈ ਇਹਨੂੰ ਕੱਟ ਦੋ ਇਹ ਈਲਾ ਦਾ ਬਣੇਗਾ ਠੀਕ ਹੈ ਸ਼ਰਮੀਲ ਹੋ ਨਹੀਂ ਬੰਦਾ ਨਾ ਸ਼ਰਮੀਲਾ ਤੇ ਤੁਹਾਡਾ ਅਲੱਗ ਬੰਦਾ ਇਹ ਨਹੀਂ ਹੈ ਇਹ ਚਮਕੀਲ ਠੀਕ ਹੈ ਅਗਲਾ ਦੇਖਦੇ ਹਾਂ ਅਗਲਾ ਹੈ ਸਾਰ ਸਾਰ ਤੋਂ ਕੀ ਬਨੇਗਾ ਸ਼ਰਮਸਾਰ ਠੀਕ ਹੈ ਸਵੇਰ ਸਾਰ ਮਤਲਬ ਸਵੇਰੇ ਸਵੇਰੇ ਠੀਕ ਹੈ ਹਾਰ ਤੋਂ ਕੀ ਬਨੇਗਾ ਮਿਲਨ ਹਾਰ ਠੀਕ ਹੈ ਰਖਣ ਹਾਰ ਉਸ ਦੇ ਬਾਅਦ ਆਉਂਦਾ ਹੈ ਅਗਲਾ ਇੱਥੇ ਦੇਖਦੇ ਆਂ ਅਗਲਾ ਅਗਲਾ ਇੱਥੇ ਦੇਖਦੇ ਆਂ ਥੋੜਾ ਕਲੀਅਰ ਹੋ ਜਾਏਗਾ ਨਾ ਦੇਖੋ ਨੈਕਸਟ ਹੈ ਸਾਡੇ ਕੋਲ ਹਾਂਜੀ ਨੈਕਸਟ ਹੈ ਸਾਡੇ ਕੋਲ ਹਾਰ ਜਿਹੜਾ ਹੈ ਮਿਲਨ ਹਾਰ ਰਖਨ ਹਾਰ ਹੋ ਗਿਆ ਹਾਰੀ ਹਾਰੀ ਤੋਂ ਕਿਸੇ ਲਿਖ ਸਕਦੇ ਹੋ ਲਿਖਨ ਹਾਰੀ ਠੀਕ ਹੈ ਬਲੀ ਹਾਰੀ ਜਿਹੜੇ ਮੈਂ ਮਾਰ ਕਿਤੇ ਯੈਲੋ ਵਾਲੇ ਉਹ ਜ਼ਰੂਰ ਪੜ ਲੈਣਾ ਇੱਕ ਵਾਰ ਕਿਉਂਕਿ ਥੋੜੇ ਵਰਡ ਅਜੀਬ ਅਜੀਬ ਜਿਹੇ ਹੈ ਤੁਸੀਂ ਇੱਕ ਵਾਰ ਪੜੋਗੇ ਤਾਂ ਤੁਹਾਡਾ ਦਿਮਾਗ ਤੇ ਰਹਿਣਗੇ ਸੁਣਨਾ ਕਿਵੇਂ ਪੜ ਸਕੀ ਪੀ ਬਜਾ ਦਿਮਾਗ ਚ ਰਹਿੰਦੇ ਆ ਨਾ ਰਹਿੰਦੇ ਆ ਉਹ ਡਿਪੈਂਡ ਕਰਦਾ ਹੈ ਓਨ ਯੋਰ ਲਿਸਨਿੰਗ ਸਕਿੱਲ ਠੀਕ ਹੈ ਖੋਰ ਖੋਰ ਤੋਂ ਕੀ ਲਿਖ ਸਕਦੇ ਹੋ ਚੁਗਲ ਖੋਰ ਵੰਡੀ ਖੋਰ ਫਿਰਸਟਵਾਰ ਆਉਂਦਾ ਹੈ ਚਾਰੀ ਕਰਮਚਾਰੀ ਫਿਰ ਤੁਸੀਂ ਲਿਖ ਸਕਦੇ ਹੋ ਸ਼ਿਸ਼ਟਾਚਾਰੀ ਬਹੁਤ سارے ਬੰਦੇ ਆ ਇੱਥੇ ਲਿਖਿਆ ਗਿਆ ਹੈ ਅ ਬਹੁਤ ਬ੍ਰਹਮਚਾਰੀ ਠੀਕ ਹੈ ਬ੍ਰਹਮਚਾਰੀ ਕਰਮਚਾਰੀ ਬਹੁਤ سارے ਬੰਦੇ ਨੇ ਤੁਸੀਂ ਜੋ ਮਰਜ਼ੀ ਲਿਖ ਸਕਦੇ ਹੋ ਭਾਈ ਠੀਕ ਹੈ ਅਗਲਾ ਇਹ ਤਾਂ ਪਹਿਲੇ ਵਾਲਾ ਸੀਗਾ ਇਹ ਅਸੀਂ ਕਰ ਲਿਆ ਸਾਰੀ ਇਮੇजेस ਮੈਂ ਦੇ ਦਾਂਗੀ ਤਾਂ ਕਿ ਤੁਹਾਨੂੰ ਬਿਲਕੁਲ ਕਨਫਿਊਜ਼ਨ ਨਾ ਰਹੇ ਇਹ ਅੱਜ ਦਾ ਨਾ ਬਹੁਤ ਜ਼ਿਆਦਾ ਕਨਫਿਊਜ਼ਿੰਗ ਹੈ ਠੀਕ ਹੈ ਅੱਗੇ ਅਗਲਾ ਹੈ ਨਾਮਾ ਨਾਮਾ ਤੁਸੀਂ ਬਣਾ ਸਕਦੇ ਹਾਂ ਇਕਰਾਰਨਾਮਾ ਕਾਰਨਾਮਾ ਠੀਕ ਹੈ ਕਹਿੰਦੇ ਨਾ ਕੀ ਕਾਰਨਾਮਾ ਕਰਤਾ ਕਾਰਨਾਮਾ ਨਾਕ ਤੁਸੀਂ ਬਣਾ ਸਕਦੇ ਆ ਦਰਦਨਾਕ ਖਤਰਨਾਕ ਠੀਕ ਹੈ ਫਿਰ ਤੁਸੀਂ ਬਣਾ ਸਕਦੇ ਆ ਪਨ ਪਨ ਤੁਸੀਂ ਬਣਾ ਸਕਦੇ ਆ ਆਪਣਾ ਪਨ ਪਰਾਇਆ ਪਨ ਫਿਰ ਉਸ ਦੇ ਬਾਅਦ ਸਾਡੇ ਕੋਲ ਤਾਂ ਹੈ ਬਾਨ ਮਤਲਬ ਕਿ ਮਿਹਰਬਾਨ ਠੀਕ ਹੈ ਦਰਬਾਨ ਮਿਹਰਬਾਨ ਠੀਕ ਹੈ ਸਰਕਸ ਨਹੀਂ ਹੈ ਕੋਈ ਵੀ ਬੜਾ ਅਗਲਾ ਅਗਲਾ ਹੈ ਬਾਜ ਬਾਜ ਤੁਸੀਂ ਕੀ ਲਿਖ ਸਕਦੇ ਹਾਂ जिमें कि चालबाज बास धोखेबाज ठीक है उस तो बनता है वल वही वलैया सॉरी वलैया तो बनता है पनवैया सॉरी वलैया नहीं है पनवई मन स्पैलिंग खुद ही गलत ये इस तरह लिखा गया रखो थोड़ा परफेक्ट नहीं लिखा गया बहुत मुश्किल होंगे इतने लिखना हाँ वैया ठीक है इस तरह लिखे, लिखे वैया तो इतने बनता है कि पनवइया तो दूसरा बनता है कि गलवैया ਠੀਕ ਹੈ ਤਾਂ ਗਲਵਈਆ ਤੇ ਪਨਵਈਆ ਇਹ ਤੁਹਾਡੇ ਲਾਸਟ ਸੀਗੇ ਜਿਹੜੇ ਮੈਂ ਮਾਕ ਕੀਤਾ येलो ਵਾਲੇ ਇੱਕ ਵਾਰ ਜ਼ਰੂਰ ਪੜਨਾ ਕਮਿਊਨਿਟੀ ਪੋਸਟ ਤੇ ਮਿਲ ਜਾਣਗੇ ਐਕਸਮ ਕਲੀਅਰ ਇਮੇਜ ਦੇ ਦੂੰਗੀ ਹੁਣ ਲਈ ਅਗਰ ਸਮਝ ਆਇਆ ਤਾਂ ਚੈਨਲ ਨੂੰ ਲਾਈਕ ਜੇ ਸਬਸਕ੍ਰਾਈਬ ਕਰਿਓ ਫੀਡਬੈਕ ਜ਼ਰੂਰ ਦਿਓ ਬਾਏ ਬਾਏ